ਰਾਜ ਦੀ ਗੱਲ ਕਿਉਂ ਨਾ ਕਰੀਏ? ਅਸੀਂ ਮਾਲਾ ਫੜ ਕੇ ਹਿੰਦੁਸਤਾਨ ਦੇ ਕਿਸੇ ਮੱਠ ਦੇ ਪੁਜਾਰੀ ਨਹੀਂ ਬਣਨਾ ਚਾਹੁੰਦੇ। ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ। ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।
ਕੌਣ ਨੇ ਇਹ ਸ਼ਖਸ ਜਿਨ੍ਹਾਂ ਦੇ ਬੋਲ 40-45 ਸਾਲ ਪਹਿਲਾਂ ਬੋਲੇ ਗਏ ਸਨ, ਅੱਜ ਸੱਚ ਹੋ ਰਹੇ ਨੇ? ਕਿਉਂ ਸਿੱਧੂ ਨੇ ਆਪਣੇ ਗਾਣਿਆਂ ਵਿੱਚ ਇਹਨਾਂ ਦੇ ਬੋਲ ਪਾਏ? ਆਓ ਜਾਣਦੇ ਹਾਂ ਅੱਜ ਦੀ ਵੀਡੀਓ 'ਚ। ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਲਾਈਕ ਵਾਲਾ ਬਟਨ ਜਰੂਰ ਦੱਬਿਓ। ਕਿਉਂ ਲੱਗਦੇ ਸੀ ਇਹਨਾਂ ਦੇ ਬੋਲ ਕੌੜੇ ਸੈਂਟਰ ਦੀਆਂ ਸਰਕਾਰਾਂ ਨੂੰ? ਕਿਉਂ ਇੰਦਰਾ ਡਰਦੀ ਸੀ ਇਹਨਾਂ ਦੀ ਅਖਬਾਰ ਤੋਂ? ਆਓ ਜਾਣਦੇ ਹਾਂ ਇਹ ਸਾਰਾ ਕੁਝ ਕਿ ਇਹ ਕੌਣ ਸਨ ਤੇ ਇਹਨਾਂ ਨੇ ਕੀ ਕੀ ਕੀਤਾ ਆਪਣੇ ਪੂਰੇ ਜੀਵਨ 'ਚ।
ਸੈਂਕੜੇ ਸਦੀਆਂ ਤੋਂ ਬਾਅਦ ਰਾਜ ਦੀ ਗੱਲ ਕਰ ਸਕਦੀ ਹੈ। 97 ਵਰ੍ਹੇ ਸਿੱਖ ਹਿੰਦੁਸਤਾਨ 'ਚ ਗੁਲਾਮ ਰਹੇ, ਇਹ ਆਜ਼ਾਦੀ ਦੀ ਗੱਲ ਕਿਉਂ ਨਹੀਂ ਕਰ ਸਕਦੇ? ਕਿੱਥੇ ਬੰਦਿਸ਼ ਹੈ ਸਿੱਖਾਂ ਲਈ? ਜੇ ਰਾਜ ਭੈੜੀ ਗੱਲ ਸੀ ਤਾਂ ਰਣਜੀਤ ਸਿੰਘ ਨੂੰ ਰਾਜ ਕਰਨ ਦੀ ਲੋੜ ਨਹੀਂ ਸੀ। ਜੇ ਰਾਜ ਭੈੜੀ ਗੱਲ ਸੀ, ਹਰਮੰਦਰ ਸਾਹਿਬ ਦੇ ਮੁਕਾਬਲੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਨਹੀਂ ਸੀ ਹੋ ਸਕਦੀ। ਜੇ ਮਹਿਜ਼
ਇਹ ਨੇ ਸਰਦਾਰ ਭਰਪੂਰ ਸਿੰਘ ਬਲਬੀਰ। ਇਹਨਾਂ ਦੀ ਕਲਮ ਤੇ ਬੋਲਾਂ ਵਿੱਚ ਇੰਨੀ ਤਾਕਤ ਸੀ ਕਿ ਦਿੱਲੀ ਦੀ ਕੁਰਸੀ ਤੇ ਬੈਠੇ ਲੀਡਰ ਵੀ ਡਰਦੇ ਸਨ। ਭਰਪੂਰ ਸਿੰਘ ਬਲਬੀਰ 1970 ਦੇ ਵਿੱਚ ਜਲੰਧਰ ਸ਼ਹਿਰ ਦੀਆਂ ਦੋ ਮਸ਼ਹੂਰ ਅਖਬਾਰਾਂ ਅਕਾਲੀ ਪੱਤਰਿਕਾ ਅਤੇ ਅੱਜ ਦੀ ਆਵਾਜ਼ ਦੇ ਨਿਊਜ਼ ਐਡੀਟਰ ਰਹੇ। ਸਰਦਾਰ balbir singh bharpur ਨੇ ਮੋਦੀ ਬਾਰੇ ਵੀ 40 ਸਾਲ ਪਹਿਲਾਂ ਹੀ ਗੱਲ ਕਰ ਦਿੱਤੀ ਸੀ ਕਿ ਕਿਵੇਂ ਬੀਜੇਪੀ ਸਰਕਾਰ ਦਾ ਕਹਿਰ ਪੂਰੇ ਭਾਰਤ ਤੇ ਟੁੱਟੇਗਾ।
ਰਾਜ ਕਰਨਾ, 500 ਸਾਲ ਸਿੱਖ ਰਾਜ ਨਹੀਂ ਕਰ ਸਕਦੇ। ਸਿੱਖ ਕਦੇ ਰਾਜ ਨਹੀਂ ਕਰ ਸਕਣਗੇ, ਇਹ ਗੱਲ ਸਮਝ ਲੈਣੀ। ਜਦੋਂ 62% ਸੀ ਰਾਜ ਉਦੋਂ ਨਾ ਹੋਇਆ, ਜਦੋਂ 52 ਹੋਏ ਰਾਜ ਉਦੋਂ ਨਹੀਂ ਹੋਇਆ। ਆਉਂਦੇ 1991 ਚ ਤੁਹਾਡੀ ਗਿਣਤੀ 42% ਰਹਿ ਜਾਣੀ ਹੈ, ਫਿਰ ਰਾਜ ਦੇਣ ਤੁਹਾਨੂੰ ਕੌਣ ਆਏਗਾ?
ਜਿਸ ਟਾਈਮ ਤੇ ਕੋਈ ਵੀ ਸਿੱਖਾਂ ਦੇ ਹੱਕ ਦੀ ਗੱਲ ਨਹੀਂ ਕਰਦਾ ਸੀ, ਉਸ ਟਾਈਮ ਤੇ ਭਾਈ balbir singh bharpur ਨੇ ਬਿਨਾਂ ਕਿਸੇ ਦੇ ਡਰ ਤੋਂ ਸੋਵਰਨਿਟੀ ਦੀ ਗੱਲ ਕੀਤੀ। ਇਹਨਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸੋਵਰਨਿਟੀ ਕੀ ਹੈ, ਇਸ ਬਾਰੇ ਕਿਉਂ ਉਹ ਅਕਸਰ ਗੱਲ ਕਰਦੇ ਰਹਿੰਦੇ ਸਨ ਆਪਣੀਆਂ ਸਪੀਚਾਂ 'ਚ। ਸੋਵਰਨਿਟੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਸ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ ਲੰਬੇ ਸਮੇਂ ਤੋਂ, ਉਸ ਜਗ੍ਹਾ ਤੇ ਤੁਸੀਂ ਆਪਣੀ ਸਰਕਾਰ ਤੇ ਆਪਣੇ ਰੂਲ ਐਂਡ ਰੈਗੂਲੇਸ਼ਨ ਲਾਗੂ ਕਰ ਸਕਦੇ ਹੋ। ਆਜ਼ਾਦ ਪੰਜਾਬ ਦੀ ਗੱਲ, ਖਾਲਿਸਤਾਨ ਦੀ ਗੱਲ ਕੋਈ ਅੱਜ ਦੀ ਨਹੀਂ ਹੈ, ਇਹ ਇੱਕ ਬਹੁਤ ਪੁਰਾਣੀ ਗੱਲ ਹੈ। ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਵੰਡ ਤੋਂ ਬਾਅਦ ਦੋ ਦੇਸ਼ ਬਣੇ, ਇੱਕ ਇੰਡੀਆ ਤੇ ਇੱਕ ਪਾਕਿਸਤਾਨ। ਪਾਕਿਸਤਾਨ ਦੇ ਮੁਸਲਿਮ ਭਾਈਚਾਰੇ ਨੂੰ ਉਹਨਾਂ ਤੋਂ ਅਲੱਗ ਤੋਂ ਦੇਸ਼ ਮਿਲ ਗਿਆ, ਜਿਹਦਾ ਨਾਮ ਪਾਕਿਸਤਾਨ ਪਿਆ।
ਸਿੱਖਾਂ ਦੀ ਬਦਕਿਸਮਤੀ ਇਹ ਸੀ ਕਿ ਜੇ ਉਹ ਚਾਹੁੰਦੇ ਤੇ ਉਹ ਆਪਣਾ ਇੱਕ ਅਲੱਗ ਤੋਂ ਦੇਸ਼ ਬਣਾ ਸਕਦੇ ਸੀ, ਪਰ nehru ਤੇ gandi ਨੇ ਕਈ ਸਿੱਖਾਂ ਨੂੰ ਆਪਣੇ ਵੱਲ ਰਲਾ ਲਿਆ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਆਪਾਂ ਇੱਕ ਵੱਖਰਾ ਦੇਸ਼ ਦੇਵਾਂਗੇ, ਪਰ ਤੁਸੀਂ ਹਾਲੇ ਥੋੜ੍ਹਾ ਰੁਕ ਜਾਓ। ਇਹ ਉਹਨਾਂ ਦੀ ਬਹੁਤ ਵੱਡੀ ਚਾਲ ਸੀ, ਜਿਹਦੇ ਵਿੱਚ ਆਪਣੇ ਕਈ ਸਿੱਖ ਫਸ ਗਏ, ਜਿਸ ਕਰਕੇ ਪੰਜਾਬ ਦੇ ਲੋਕ ਭੜਕਣ ਲੱਗੇ। ਕਪੂਰ ਸਿੰਘ ਨੇ ਆਪਣੀ ਕਿਤਾਬ ਸੱਚੀ ਸਾਖੀ ਵਿੱਚ ਬਹੁਤ ਸਾਰੇ ਸਿੱਖ ਲੀਡਰ ਨੰਗੇ ਕੀਤੇ, ਜੋ ਉਸ ਟਾਈਮ ਵਿੱਚ nehru ਤੇ gandi ਨਾਲ ਰਲੇ ਸੀ। nehru ਤੇ gandi ਨੇ ਸਿੱਖਾਂ ਨੂੰ ਯਕੀਨ ਦਿਵਾਇਆ ਕਿ ਜੇਕਰ ਸਿੱਖ ਬਟਵਾਰੇ ਵਾਲੇ ਪਾਸੇ ਰਹਿਣਗੇ ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਿਆ ਜਾਵੇਗਾ ਤੇ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਦਿਆਂ ਤੁਹਾਨੂੰ ਇੱਕ ਅਲੱਗ ਤੋਂ ਦੇਸ਼ ਬਣਾ ਕੇ ਦਿੱਤਾ ਜਾਵੇਗਾ। ਪਰ ਇੱਦਾਂ ਦਾ ਕੁਝ ਵੀ ਨਹੀਂ ਹੋਇਆ। ਉਹ ਆਪਣੇ ਸਾਰੇ ਵਾਅਦਿਆਂ ਤੋਂ ਮੁੱਕਰ ਗਏ। ਸਾਰੀਆਂ ਪਾਵਰਾਂ, ਸਾਰਾ ਕੁਝ ਸੈਂਟਰ ਕੋਲ ਜਾਣ ਲੱਗਿਆ ਤੇ ਕਹਿਣ ਲੱਗੇ, ਕਿੱਥੇ ਹੈ ਸਾਡਾ ਆਪਣਾ ਪੰਜਾਬ ਤੇ ਕਿੱਥੇ ਹੈ ਸਾਡੀ ਆਜ਼ਾਦੀ? ਇਸ ਦੇ ਚੱਲਦਿਆਂ ਹੀ 1960 ਦੇ ਵਿੱਚ ਪੰਜਾਬੀ ਸੂਬਾ ਬਣਾਇਆ ਗਿਆ। ਪੰਜਾਬੀ ਸੂਬੇ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਤੇ ਉਸੇ ਦਿਨ ਤੋਂ ਭਾਈ bhalbir singh bharpur Punjab ਦੇ ਹੱਕਾਂ ਦੀ ਗੱਲ ਜਾਰੀ ਰੱਖੀ ਤੇ ਉਹਨਾਂ ਨੇ ਕਾਫੀ ਸਾਰੀਆਂ ਸਪੀਚਾਂ 'ਚ ਕਿਹਾ ਕਿ ਸਾਡੀ ਸੋਵਰਨਿਟੀ ਸਾਡੇ ਕੋਲ ਖੋਹ ਲਿੱਤੀ ਗਈ ਹੈ ਤੇ ਸਾਨੂੰ ਸਾਡੀ ਸੋਵਰਨਿਟੀ ਕਦੋਂ ਦਿੱਤੀ ਜਾਵੇਗੀ।
ਸਪਸ਼ਟ ਕਰਨਾ ਚਾਹੁੰਦਾ ਕਿ ਸਾਨੂੰ ਨਾਲ ਲਿਆਉਣ ਵਾਲਿਆਂ ਨੇ ਭਰੋਸੇ ਦਿੱਤੇ ਔਰ ਉਹ ਮੁੱਕਰੇ। ਜਿਵੇਂ ਮਿਸਟਰ ਜਿਨਾਹ ਨੇ ਕਿਹਾ ਸੀ ਕਿ gandi ਨੂੰ, ਜਦ gandi ਨੇ ਇਤਰਾਜ਼ ਕੀਤਾ ਕਿ ਕੋਈ ਦਿਲ ਦੀ ਗੱਲ ਦੱਸ ਤੇ ਸਹੀ, ਉਸ ਵੇਲੇ ਉਹਨੇ ਕਿਹਾ, gandi ਤੂੰ ਬੜਾ ਕਪਟੀ ਆਦਮੀ ਹੈ, ਮੈਂ ਇੱਕੋ ਹੀ ਗੱਲ ਕਹਿਣਾ ਕਿ ਇੰਡੀਆ ਡਿਵਾਈਡਡ ਔਰ ਇੰਡੀਆ ਡਿਸਟਰੋਇਡ, ਜਾਂ ਤਕਸੀਮ ਕਰੋ ਜਾਂ ਤਬਾਹ ਹੋ ਜਾਓ। ਲੇਕਿਨ ਅਸਾਂ ਤੇ ਦਲੇਰੀ ਕੋਈ ਨਾ ਕੀਤੀ, ਕਿਤਾਬ ਪੜ੍ਹਨ ਨੂੰ ਅਸਾਂ ਆਪਣਾ ਅਮਲ ਚ ਨਾ ਲਿਆਂਦਾ। ਅਸੀਂ ਕੇਵਲ ਜਜ਼ਬਾਤੀ ਹੋ ਕੇ, ਜੇ ਸਾਡੇ ਸਮਾਗਮ ਵਿੱਚ ਦੋ ਹਿੰਦੂ ਭਰਾ ਬੈਠੇ, ਸਾਡੀਆਂ ਤਕਰੀਰਾਂ ਬਦਲੀਆਂ, ਸਾਡੇ ਨਿਸ਼ਾਨੇ ਬਦਲੇ, ਸਾਡੇ ਪ੍ਰਸਤਾਵ ਬਦਲੇ। ਅੱਜ ਦਾ ਇਹ ਸਮਾਗਮ ਜੋ ਤੁਸੀਂ ਕਰ ਰਹੇ ਹੋ, ਮੈਂ ਇੱਥੇ ਤੁਹਾਡੇ ਮੈਂਬਰ ਪਾਰਲੀਮੈਂਟਸ ਵੀ ਆਏ ਨੇ। 1946 ਵਿੱਚ ਇੱਕ ਕਿਤਾਬ ਲਿਖੀ ਗਈ ਹੈ, Punjab belongs to the Sikhs. ਉਹਦੇ ਵਿੱਚ ਉਸ ਰਾਈਟਰ ਨੇ ਲਿਖਿਆ ਕਿ ਮੈਂ ਅੰਗਰੇਜ਼ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੂੰ ਸਦਾ ਲਈ ਹਿੰਦੁਸਤਾਨ ਚੋਂ ਜਾ ਰਿਹਾ ਹੈ, ਤੂੰ 1849 ਚ ਧੋਖੇ ਨਾਲ ਸਿੱਖਾਂ ਕੋਲੋਂ ਰਾਜ ਲਿਆ ਸੀ, ਤੇਰੇ ਲਈ ਇੱਕੋ ਹੀ ਗੱਲ ਸ਼ੋਭਦੀ ਹੈ ਕਿ you must surrender this state to the rightful owners of the Punjab. Rightful owners ਉਹਨੇ ਇਨ ਬ੍ਰੈਕਟ ਲਿਖਿਆ ਸਿੱਖਸ। ਅਸੀਂ ਪੰਜਾਬ ਦੇ ਵਾਰਿਸ ਹਾਂ ਔਰ ਹਿੰਦੁਸਤਾਨ ਨੂੰ ਸਪਸ਼ਟ ਕਰਦੇ ਹਾਂ ਕਿ ਹਿੰਦੁਸਤਾਨ ਕੇਵਲ ਇੱਕ ਵਜੂਦ ਹੈ, ਉਹ ਧਰਮੀ ਨਹੀਂ।
ਹਿੰਦੁਸਤਾਨ ਇੱਕ ਵਜੂਦ ਹੈ, ਉਹ ਪੋਲੀਟੀਕਲ ਨਹੀਂ। ਜੇ ਹਿੰਦੁਸਤਾਨ ਧਰਮੀ ਹੁੰਦਾ ਤਾਂ ਜਿਸ ਧਰਮ ਨੇ ਬਚਾਇਆ ਸੀ ਉਹਨੂੰ ਉਹ ਸੁਰੱਖਿਅਤ ਕਰਦਾ। ਅਗਰ ਹਿੰਦੁਸਤਾਨ ਪੋਲੀਟੀਕਲ ਹੁੰਦਾ, ਉਹ ਸਿੱਖਾਂ ਨਾਲ ਪੋਲੀਟੀਕਲ ਡਿਸੀਜਨਸ ਲੈਂਦਾ ਔਰ ਜੋ ਉਹਨੇ ਭਰੋਸੇ ਦਿੱਤੇ ਸੀ ਸਿੱਖਾਂ ਨੂੰ, ਇਹ ਸਟੇਟ ਸੋਵਰਨ ਰੂਪ ਵਿੱਚ ਵਾਪਸ ਕਰਦਾ। ਪਰ ਐਸੀ ਗੱਲ ਹੋ ਨਹੀਂ ਸਕੀ। ਜੇ ਕੌਮ ਫਰੀਡਮ ਚਾਹੁੰਦੀ ਹੈ, ਸੋਵਰੇਨਿਟੀ ਚਾਹੁੰਦੀ ਹੈ, ਫਿਰ ਤੁਸੀਂ ਆਪਣੇ ਤੇ ਪਰਾਏ ਦੀ ਪਹਿਚਾਣ ਕਰੋ। ਜੇ ਗੱਲ ਪੰਜਾਬ ਦੇ ਅੰਦਰ ਖੜੋ ਕੇ ਅਸੀਂ ਦਲੇਰੀ ਨਾਲ ਨਹੀਂ ਕਰ ਸਕਦੇ, ਤੇ ਦੁਨੀਆ ਦੇ ਸਮੁੰਦਰਾਂ ਦੇ ਕੰਢਿਆਂ ਉੱਤੇ ਖੜੋ ਕੇ ਜਿਹੜੀ ਗੱਲ ਅਸੀਂ ਕਹਾਂਗੇ, ਸੰਸਾਰ ਨਹੀਂ ਸੁਣੇਗਾ। ਗੁਰੂ ਗੋਬਿੰਦ ਸਿੰਘ ਇੰਗਲੈਂਡ ਵਿੱਚ ਨਹੀਂ ਆਏ, ਪਰ ਜਿਹੜੀ ਗੱਲ ਉਹਨਾਂ ਨੇ ਕੀਤੀ, ਉਹਦਾ ਨਤੀਜਾ ਹੈ ਕਿ ਆਪਾਂ ਸੋਵਰੇਨਿਟੀ ਡਿਮਾਂਡ ਕਰ ਰਹੇ ਹਾਂ। ਲੇਕਿਨ ਤੁਸੀਂ ਆਪਣੇ ਇਤਿਹਾਸ ਨੂੰ ਪੜ੍ਹੋ, ਤੁਹਾਨੂੰ 40 ਸਾਲ ਤੋਂ ਵੱਧ ਦਾ ਸਮਾਂ ਨਹੀਂ ਮਿਲਿਆ ਚੰਗਾ। ਮਿਸਲਾਂ ਦੇ ਵੇਲੇ ਬਾਬਾ ਬੰਦਾ ਦਾ ਬਹੁਤ ਥੋੜਾ ਸਮਾਂ ਮਹੀਨਿਆਂ 'ਚ, ਮਹਾਰਾਜਾ ਰਣਜੀਤ ਸਿੰਘ ਦਾ ਸਮਾਂ 39 ਵਰ੍ਹੇ, ਉਹ ਤੋਂ ਬਾਅਦ 150 ਸਾਲ ਤੋਂ ਅਸੀਂ ਹਿੰਦੁਸਤਾਨ ਦੇ ਗਲੀਆਂ ਬਾਜ਼ਾਰਾਂ 'ਚ ਧੱਕੇ ਖਾਂਦੇ ਚਲੇ ਆ ਰਹੇ ਹਾਂ, ਕਿਉਂਕਿ ਜਿਸ ਸ਼ਹਿਰ ਵਿੱਚ ਵੀ, ਜਿਸ ਪਿੰਡ ਵਿੱਚ ਵੀ, ਜਿਸ ਧਰਤੀ ਉੱਤੇ ਖੜੋਤੇ, ਉੱਥੇ ਅਸੀਂ 15 ਸਿੱਖ ਸਾਂ ਤੇ 15 ਸਾਡੇ ਧੜੇ ਸਨ। ਇਹ ਸਾਨੂੰ ਲੈ ਕੇ ਗੱਲ ਬੈਠ ਗਈ। ਜੋ ਕੁਝ ਹਿੰਦੁਸਤਾਨ ਚਾਹੁੰਦਾ ਤੁਹਾਨੂੰ ਕੁੱਟਣ ਵਾਸਤੇ, ਉਹ ਸਭ ਕੁਝ।
ਉਸੇ ਦੌਰਾਨ ਇੱਕ ਮਤਾ ਪਾਸ ਕੀਤਾ ਗਿਆ, ਜਿਹਨੂੰ ਆਪਾਂ ਅਨੰਦਪੁਰ ਦਾ ਮਤਾ ਕਹਿੰਦੇ ਹਾਂ। ਅਨੰਦਪੁਰ ਦਾ ਮਤਾ 1973 ਵਿੱਚ ਪਾਸ ਕੀਤਾ ਗਿਆ ਤੇ ਪੰਜਾਬ ਦੇ ਲੋਕਾਂ ਦੇ ਹੱਕ ਦੀ ਗੱਲ ਕੀਤੀ ਗਈ, ਪਰ ਸਰਕਾਰਾਂ ਨੇ ਇਹ ਵੀ ਨਹੀਂ ਮੰਨਿਆ। ਫਿਰ ਉਸ ਤੋਂ ਬਾਅਦ ਇੱਕ ਹੋਰ ਮਤਾ ਪਾਸ ਕੀਤਾ ਗਿਆ, ਜਿਹਨੂੰ ਆਪਾਂ ਲੁਧਿਆਣੇ ਦਾ ਮਤਾ ਵੀ ਕਹਿੰਦੇ ਹਾਂ, ਪਰ ਸਰਕਾਰ ਨੇ ਉਹ ਵੀ ਮਤਾ ਪਾਸ ਕਰਨ ਤੋਂ ਬਿਲਕੁਲ ਇਨਕਾਰ ਕਰ ਦਿੱਤਾ। ਭਾਈ balbir singh bharpur ਦੀ ਸਪੀਚਾਂ ਵਿੱਚ ਬਹੁਤ ਗੁੱਸਾ ਹੁੰਦਾ ਸੀ। ਉਹ ਬਹੁਤ ਹੀ ਗੁੱਸੇ ਨਾਲ ਸਪੀਚਾਂ ਦਿੰਦੇ ਸਨ ਤੇ ਕਹਿੰਦੇ ਸਨ, ਪਹਿਲੋਂ ਪੰਜਾਬ ਦੇ ਤਿੰਨ ਹਿੱਸੇ ਕਰ ਦਿੱਤੇ ਗਏ ਨੇ ਤੇ ਸਾਨੂੰ ਕੋਈ ਹਿੱਸਾ ਨਹੀਂ ਮਿਲਿਆ, ਸਾਡਾ ਕੋਈ ਹੱਕ ਨਹੀਂ ਸਾਨੂੰ ਦਿੱਤਾ ਗਿਆ, ਉਲਟਾ ਸਾਡੇ ਤੇ ਤਸ਼ੱਦਦ ਹੋ ਰਹੀ ਹੈ, ਸਾਨੂੰ ਕੁੱਟਿਆ ਮਾਰਿਆ ਜਾ ਰਿਹਾ ਹੈ। ਸਾਲ 1982 ਵਿੱਚ ਮੰਜੀ ਸਾਹਿਬ ਵਿੱਚ ਲੂੰ ਕੰਡੇ ਖੜ੍ਹੇ ਕਰਨ ਦੇਣ ਵਾਲੀ ਸਪੀਚ ਦਿੱਤੀ ਭਾਈ ਬਲਬੀਰ ਸਿੰਘ ਜੀ ਭਰਪੂਰ ਵੱਲੋਂ ਤੇ ਉਹਨਾਂ ਨੇ ਪੰਜਾਬ ਦੇ ਹੱਕ ਦੀ ਗੱਲ ਕੀਤੀ। ਐਸੇ ਸਪੀਚ ਦੀਆਂ ਲਾਈਨਾਂ sidhu moose wala ਦੇ ਗਾਣੇ ਪੰਜਾਬ ਵਿੱਚ ਵਰਤੀਆਂ ਗਈਆਂ ਨੇ ਤੇ ਸਿੱਧੂ ਨੇ ਆਪਣੇ ਮੋਢੇ ਤੇ ਇੱਕ tatto ਵੀ ਬਣਵਾਇਆ ਸੀ, ਜਿਸ ਦਾ ਵਿਵਾਦ ਬਹੁਤ ਚੱਲਿਆ। ਸਾਲ 1984 ਤੇ ਦਰਬਾਰ ਸਾਹਿਬ ਤੇ ਹੋਣ ਵਾਲੇ ਹਮਲੇ ਦੀ ਗੱਲ ਉਹਨਾਂ ਨੇ ਆਪਣੇ ਅਖਬਾਰ ਵਿੱਚ ਛਾਪੀ, ਜਿਹਦਾ ਬਹੁਤ ਜ਼ਿਆਦਾ ਵਿਵਾਦ ਹੋਇਆ ਤੇ ਉਹਨਾਂ ਦੀ ਅਖਬਾਰ ਕੁਝ ਅਕਾਲੀ ਲੀਡਰਾਂ ਵੱਲੋਂ ਬੰਦ ਕਰਵਾ ਦਿੱਤੀ ਗਈ, ਜਿਨ੍ਹਾਂ ਦਾ ਨਾਮ ਉਹ ਸ਼ਰੇਆਮ ਆਪਣੀ ਇੰਟਰਵਿਊ ਵਿੱਚ ਲਿਆ ਕਰਦੇ ਸਨ। ਇਸ ਦੌਰਾਨ ਉਹਨਾਂ ਨੂੰ 35 ਦਿਨਾਂ ਦੀ CBI remand ਤੇ ਵੀ ਭੇਜਿਆ ਗਿਆ। ਇਸ ਰਿਮਾਂਡ ਦੌਰਾਨ ਉਹਨਾਂ ਤੇ ਬਹੁਤ ਤਸ਼ੱਦਦ ਹੋਇਆ।
ਸਾਰਾ ਮੇਰੇ ਤੇ ਹੈ ਕਿ ਬਿਆਨ ਛਪਿਆ, ਮੈਂ ਕਿਹਾ ਵੀ ਮੈਂ ਛਾਪਿਆ।
ਜੇ ਮੈਨੂੰ ਅਦਾਲਤ 'ਚ ਵੀ ਪੁੱਛਿਆ ਗਿਆ ਤਾਂ ਮੈਂ ਜੱਜ ਨੂੰ ਵੀ ਇਹ ਸਵਾਲ ਕਰਨਾ ਹੈ ਕਿ ਜੇ 70 ਕਰੋੜ ਹਿੰਦੂਆਂ ਨੂੰ ਰਾਜ ਕਰਨ ਦਾ ਅਧਿਕਾਰ ਹੈ, ਪੰਜਾਬ 'ਚ 70 ਲੱਖ ਸਿੱਖਾਂ ਦਾ ਅਧਿਕਾਰ ਕੌਣ ਖੋਹ ਸਕਦਾ ਹੈ? ਇਹ ਗੱਲਾਂ ਇੱਕ ਦਿਨ ਹੋਣੀਆਂ ਨੇ।
ਫਿਰ ਭਾਈ balbir singh bharpur ਨੇ ਵਿਦੇਸ਼ ਜਾਣ ਦਾ ਪ੍ਰੋਗਰਾਮ ਬਣਾਇਆ, ਪਰ ਸੈਂਟਰ ਦੀ ਸਰਕਾਰ ਵੱਲੋਂ ਉਹਨਾਂ ਨੂੰ ਪਾਸਪੋਰਟ ਜਾਰੀ ਨਹੀਂ ਕੀਤਾ ਗਿਆ। ਫਿਰ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਦੇਸ਼ ਦੀ ਸਿਟੀਜ਼ਨਸ਼ਿਪ ਛੱਡ ਦਾਂਗਾ ਜੇ ਤੁਸੀਂ ਮੇਰਾ ਪਾਸਪੋਰਟ ਨਹੀਂ ਬਣਾ ਕੇ ਦੇਣਾ। ਫਿਰ ਉਹਨਾਂ ਨੂੰ ਸਰਕਾਰ ਵੱਲੋਂ ਪਾਸਪੋਰਟ ਦੇ ਦਿੱਤਾ ਗਿਆ ਤੇ ਉਹ 1991 ਵਿੱਚ ਯੂਕੇ ਜਾ ਕੇ ਉਹਨਾਂ ਨੇ ਬਹੁਤ ਹੀ ਵਧੀਆ ਸਪੀਚ ਦਿੱਤੀ ਤੇ ਉੱਥੋਂ ਦੇ ਸਿੱਖਾਂ ਨੂੰ ਜਗਾਇਆ।
ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਜਾਏ ਤੇ ਫਿਰ ਇੱਕ ਗੱਲ ਦਾ ਪੱਕਾ ਯਕੀਨ ਸਮਝਿਓ ਕਿ ਫਿਰ ਜੱਗੋਂ 13ਵੀਂ ਹੋਏਗੀ ਪੰਜਾਬ ਵਿੱਚ। ਕਾਂਗਰਸ ਤਾਂ ਬਣ ਜਾਏ, ਬੜੀ ਜ਼ਾਲਮ ਸਰਕਾਰ ਬਣੇਗੀ। ਇਸ ਲਈ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੀ ਹੁਕਮਰਾਨ ਸੋਚ ਨੂੰ ਸਮਝਣ ਦਾ ਯਤਨ ਕਰੀਏ, ਆਪਣਿਆਂ ਨੂੰ ਆਪਣੇ, ਪਰਾਇਆਂ ਨੂੰ ਪਰਾਏ ਮੰਨੀਏ। ਜਦ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ ਤੇ ਫੇਰ ਸਤਿਗੁਰੂ ਦੇ ਖੈਮੇ ਤੱਕ ਵੀ ਕੋਈ ਖੰਜਰ ਮਾਰਨ ਵਾਲਾ ਪਹੁੰਚ ਜਾਂਦਾ ਹੈ। ਸਮਝਣ ਦਾ ਯਤਨ ਕਰੋ ਇਤਿਹਾਸ ਨੂੰ। ਜੇ ਹੁਕਮਰਾਨ ਬਣਨਾ ਚਾਹੁੰਦੇ ਹੋ ਤੇ ਹਿੱਕ ਧੱਕੇ ਨਾਲ ਨਹੀਂ ਬਣ ਸਕੋਗੇ, ਸਿਰ ਜ਼ਰੂਰ ਦੇਣੇ ਪੈਂਦੇ ਨੇ। ਹਿੰਦੁਸਤਾਨ ਦਾ ਹਿੰਦੂ ਭਰਾ ਸ਼ਾਤਰ ਸੀ। ਲਾਲਾ ਹਰਦਿਆਲ ਐਮਏ ਆਏ, ਤੁਸੀਂ ਕਾਮਾਗਾਟਾ ਮਾਰੂ ਜਹਾਜ਼ ਤੇ ਮਾਰ ਜਥਿਆਂ ਦੇ ਜਥੇ ਲੈ ਕੇ ਤੁਰੇ ਰਹੇ। ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛਣੀ ਚਾਹੁੰਦਾ ਕਿ ਵਿਦੇਸ਼ਾਂ ਚੋਂ ਜਥੇ ਤੋਰਨ ਵਾਲਾ ਕੋਈ ਹਿੰਦੂ ਨੀਤੀਵਾਨ ਹਿੰਦੁਸਤਾਨ ਦੀ ਫਾਂਸੀ ਤੇ
ਪੰਜਾਬ ਦੇ ਹੱਕ ਵਿੱਚ ਇੰਨੀ ਗੱਲ ਕਰਨ ਵਾਲੇ ਭਾਈ balbir singh bharpur ਦੀ ਇੰਟਰਨੈਟ 'ਤੇ ਕੋਈ ਜ਼ਿਆਦਾ ਖਾਸ ਜਾਣਕਾਰੀ ਨਹੀਂ ਹੈਗੀ। ਉਹਨਾਂ ਬਾਰੇ ਕਿਸੇ ਨੇ ਕੁਛ ਜ਼ਿਆਦਾ ਨਹੀਂ ਲਿਖਿਆ, ਨਾ ਹੀ ਉਹਨਾਂ ਦੀਆਂ ਇੰਟਰਵਿਊਜ਼ ਇੰਟਰਨੈਟ 'ਤੇ ਅਵੇਲੇਬਲ ਨੇ। ਇਹ ਪੰਜਾਬ ਦੇ ਮੀਡੀਆ ਵਾਸਤੇ ਬਹੁਤ ਹੀ ਸ਼ਰਮਨਾਕ ਗੱਲ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਉਹਨਾਂ ਬਾਰੇ ਵੱਧ ਤੋਂ ਵੱਧ ਇਨਫੋਰਮੇਸ਼ਨ ਇੰਟਰਨੈਟ 'ਤੇ ਪਾਈ ਜਾਵੇ। ਭਾਈ ਸਾਹਿਬ ਬਲਬੀਰ ਸਿੰਘ ਜੀ ਭਰਪੂਰ 22 ਅਗਸਤ 2016 99 ਸਾਲ ਦੀ ਉਮਰ ਵਿੱਚ ਅਕਾਲ ਚਲਾਣਾ ਕਰ ਗਏ। ਇਹ ਸੀ ਭਰਪੂਰ ਸਿੰਘ ਜੀ ਬਾਰੇ ਇੰਟਰਨੈਟ ਤੋਂ ਮਿਲੀ ਜਾਣਕਾਰੀ। ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗੀ ਤੇ ਲਾਈਕ, ਕਮੈਂਟ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ। ਇੱਦਾਂ ਦੀਆਂ ਹੀ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।